ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੇ ਉਸ ਕਲਾਕਾਰ ਦੀ ਜਿਹਨੇ ਪੰਜਾਬੀ ਇੰਡਸਟਰੀ ਨੂੰ ਬਹੁਤ ਸੁਪਰ ਡੁਪਰ ਹਿੱਟ ਗੀਤ ਦਿੱਤੇ ਨੇ ਔਰ ਉਹਨਾਂ ਦੇ ਗਾਣੇ ਕਾਫੀ ਮਕਬੂਲ ਵੀ ਹੋਏ ਨੇ ਔਰ ਹਾਲ ਹੀ ਦੇ ਵਿੱਚ ਉਹਨਾਂ ਨੇ ਵੀਡੀਓਜ਼ ਜਿਹੜੀਆਂ ਸ਼ੇਅਰ ਕੀਤੀਆਂ ਨੇ, ਉਹਨਾਂ ਦੇ ਬਾਰੇ ਜ਼ਿਕਰ ਕਰਾਂਗੇ ਕਿ Singga Singga ਬੋਲਦਾ ਵੀਰੇ। ਸੋ Singga ਦੇ ਬਾਰੇ ਗੱਲ ਕਰਾਂਗੇ ਕਿ Singga ਜਿਹੜੀਆਂ ਪੋਸਟਾਂ ਸ਼ੇਅਰ ਕਰਦੇ ਨੇ ਆਪਣੇ ਸੋਸ਼ਲ ਹੈਂਡਲ ਤੇ, ਉਹ ਪੋਸਟਾਂ ਉਹ ਬੇਸਿਕਲੀ ਲੋਕਾਂ ਦੇ ਨਾਲ ਕਨੈਕਟ ਕਰਨ ਦੇ ਲਈ ਲੋਕਾਂ ਦੇ ਨਾਲ ਗੱਲ ਕਰਦੇ ਨੇ, ਚਾਹੇ ਉਹ ਲਾਈਵ ਆਉਂਦੇ ਨੇ, ਚਾਹੇ ਕੋਈ ਵੀ ਪੋਸਟ ਪਾਉਂਦੇ ਨੇ। ਸੋ ਹਾਲ ਹੀ ਦੇ ਵਿੱਚ ਅਗਰ ਉਹਨਾਂ ਦੀ ਪੋਸਟ ਦੀ ਗੱਲ ਕਰੀਏ ਤਾਂ ਉਹਨਾਂ ਨੇ ਪੋਸਟ ਪਾਈ ਹੈ ਇੱਕ ਪੋਇਟਰੀ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਉਹ ਜਦੋਂ ਪ੍ਰਯਾਗਰਾਜ ਗਏ, ਜਦੋਂ ਕੁੰਭ ਦੇ ਮੇਲੇ ਦੇ ਵਿੱਚ ਜਾ ਕੇ ਉਹਨਾਂ ਨੇ ਸ਼ੂਟਿੰਗ ਕੀਤੀ, ਹੋ ਸਕਦਾ ਉਹਨਾਂ ਨੇ ਆਪਣੀ ਆਉਣ ਵਾਲੀ ਫਿਲਮ ਦੀ ਸ਼ੂਟਿੰਗ ਦੇ ਕੁਝ ਸ਼ਾਟਸ ਜਿਹੜੇ ਨੇ ਪ੍ਰਯਾਗਰਾਜ ਕੀਤੇ ਹੋਣ, ਉਸ ਦੇ ਬਾਰੇ ਉਹਨਾਂ ਨੇ ਜਿਹੜੀ ਡਿਟੇਲ ਹੈ ਉਹ ਆਪਣੇ ਇੱਕ ਪੋਇਟਰੀ ਦੇ ਜ਼ਰੀਏ ਸ਼ੇਅਰ ਕੀਤੀ ਹੈ, ਕੀ ਫਰਕ ਪੈਂਦਾ। ਸੋ ਕੀ ਫਰਕ ਪੈਂਦਾ ਦੇ ਵਿੱਚ ਉਹਨਾਂ ਨੇ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਕਲੀਅਰ ਕੀਤੀਆਂ ਨੇ, ਜੋ ਵੀ ਉਹਨਾਂ ਦੇ ਨਾਲ ਉੱਥੇ ਹੱਡ ਬੀਤੀ ਹੋਈ ਜਾਂ ਕਹਿ ਸਕਦੇ ਹਾਂ ਅਸੀਂ ਕਿ ਕੁਝ ਵੀ ਉਹਨਾਂ ਨੇ ਸ਼ੇਅਰ ਕੀਤਾ ਤਾਂ ਉਹ ਉਹਨਾਂ ਨੇ ਇਸ ਪੋਇਟਰੀ ਦੇ ਜ਼ਰੀਏ ਸ਼ੇਅਰ ਕੀਤਾ ਔਰ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਵੀ ਹੋ ਰਹੀ ਹੈ ਪੋਇਟਰੀ।
ਜਦੋਂ ਮੈਂ ਫੱਕਰ ਮੂਵੀ ਦਾ ਸ਼ੂਟ ਕਰਨ ਗਿਆ ਪ੍ਰਯਾਗਰਾਜ ਕੁੰਭ ਦੇ ਮੇਲੇ 'ਚ, ਆਪਦਾ ਐਕਸਪੀਰੀਅੰਸ ਦੱਸਣ ਲੱਗਾ ਤੁਹਾਨੂੰ, ਇੱਕ ਛੋਟਾ ਜਿਹਾ ਹੈ ਪਰ ਬਹੁਤ ਭਾਰਾ ਹੈ। ਜਦੋਂ ਮੈਂ ਗਿਆ ਕੁੰਭ ਦੇ ਮੇਲੇ 'ਚ ਸ਼ੂਟ ਕਰਨ, ਅਸੀਂ ਰੀਲਾਂ 'ਤੇ ਦੇਖਦੇ ਰਹਿੰਦੇ ਨਾ ਲੋਕਾਂ ਨੂੰ, ਰਿਚ ਲੋਕਾਂ ਨੂੰ, ਕਿ ਅੱਛਾ ਉਹਨਾਂ ਵਰਗੀ ਸਾਡੀ ਮੈਂਟੈਲਿਟੀ ਅਸੀਂ, ਹੋ ਵਾਓ ਰਿਚ ਯਾਰ, ਕਿਆ ਬਾਤ ਹੈ, ਜਹਾਜ਼ ਹੈ, ਪ੍ਰਾਈਵੇਟ ਜੈਟ ਹੈ। ਜਦੋਂ ਮੈਂ ਉੱਥੇ ਸੜਕ 'ਤੇ ਸੁੱਤਾ, ਜ਼ਿੰਦਗੀ ਦਾ ਜੋ ਅਨੁਭਵ ਹੋਇਆ ਉਹ ਦੱਸਣ ਲੱਗਾ ਮੈਂ ਤੁਹਾਨੂੰ। ਕਦੇ ਗੌਰ ਕਰਕੇ ਦੇਖਿਓ ਇਸ ਗੱਲ 'ਤੇ ਕਿ ਕੀ ਫਰਕ ਪੈਂਦਾ ਹੈ। ਕੋਈ ਤੁਹਾਡੇ ਬਾਰੇ ਚੰਗਾ ਬੋਲ ਰਿਹਾ, ਮਾੜਾ ਬੋਲ ਰਿਹਾ, ਕੀ ਫਰਕ ਪੈਂਦਾ ਹੈ? ਕੋਈ ਤੁਹਾਡੇ ਬਾਰੇ ਚੰਗਾ ਸੋਚ ਰਿਹਾ ਜਾਂ ਮਾੜਾ ਸੋਚ ਰਿਹਾ, ਕੀ ਫਰਕ ਪੈਂਦਾ ਹੈ? ਕੀ ਫਰਕ ਪੈਂਦਾ ਹੈ ਕਿਸੇ ਨੇ ਗੂਚੀ ਪਾਈ ਹੋਈ ਹੈ ਤੇ ਕੀ ਫਰਕ ਪੈਂਦਾ ਹੈ ਜੇ ਤੁਸੀਂ ਚੱਪਲਾਂ ਪਾਈਆਂ ਹੋਈਆਂ ਨੇ? ਕੀ ਫਰਕ ਪੈਂਦਾ ਹੈ ਵੀ ਜੇ ਪਾਸਤੇ ਖਾ ਕੇ ਢਿੱਡ ਭਰਦਾ ਕੋਈ ਤਾਂ ਕੀ ਫਰਕ ਪੈਂਦਾ ਜੇ ਰੁੱਖੀ ਸੁੱਖੀ ਖਾ ਕੇ ਢਿੱਡ ਭਰਦਾ ਕੋਈ? ਕੀ ਫਰਕ ਪੈਂਦਾ ਹੈ ਮੇਰੇ ਕੋਲ ਕਿਹੜੀ ਗੱਡੀ ਹੈ, ਰੂਬੀਕੌਨ ਹੈ, ਰੇਂਜ ਰੋਵਰ ਹੈ ਜਾਂ ਕੋਈ ਹੋਰ ਕੋਈ ਗੱਡੀ ਹੈ? ਕੀ ਫਰਕ ਪੈਂਦਾ ਜੇ ਮੈਂ ਸਾਈਕਲ ਦੇ ਉੱਤੇ ਵੀ ਖੇਤਾਂ ਨੂੰ ਚਲਾ ਜਾਂਦਾ? ਕੀ ਫਰਕ ਪੈਂਦਾ? ਕੀ ਫਰਕ ਪੈਂਦਾ ਮੇਰੀ ਲਾਸ਼ ਸ਼ਮਸ਼ਾਨ ਘਾਟ ਜਾ ਰਹੀ ਹੈ ਜਾਂ ਕਬਰਿਸਤਾਨ ਜਾ ਰਹੀ ਹੈ? ਕੀ ਫਰਕ ਪੈਂਦਾ? ਕੀ ਫਰਕ ਪੈਂਦਾ ਤੁਸੀਂ ਹਿੰਦੂ, ਮੁਸਲਮ, ਸਿੱਖ, ਈਸਾਈ ਜਾਂ ਦੁਨੀਆ ਦੇ ਕਿਸੇ ਵੀ ਧਰਮ 'ਚ ਜਨਮ ਲਿਆ ਹੈ, ਪਰ ਜੰਮੇ ਤਾਂ ਇਨਸਾਨ ਬਣ ਕੇ ਹੀ ਹੋ। ਕੀ ਫਰਕ ਪੈਂਦਾ ਹੈ? ਕੋਈ ਫਰਕ ਨਹੀਂ ਪੈਂਦਾ ਕਿਸੇ ਨੂੰ ਵੀਰੇ, ਮਰਨ ਤੋਂ ਬਾਅਦ 'ਚ ਕੋਈ ਯਾਦ ਨਹੀਂ ਕਰਦਾ। ਸੋ ਛੋਟੀਆਂ ਛੋਟੀਆਂ ਗੱਲਾਂ ਪਿੱਛੇ ਲੜਨਾ ਬੰਦ ਕਰੋ, ਆਪਦੀ ਲਾਈਫ ਨੂੰ ਇੰਜੋਏ ਕਰੋ। ਐਂ ਲਾਈਫ ਨੂੰ ਜੀਣਾ ਚਾਹੀਦਾ ਜਿਵੇਂ ਇੱਕ ਦਿਨ ਦੇ ਵਿੱਚ 100 ਸਾਲ। ਖੁਸ਼ ਰਹੋ, ਕੱਲ੍ਹ ਦਾ ਕੋਈ ਭਰੋਸਾ ਨਹੀਂ। ਕੀ ਫਰਕ ਪੈਂਦਾ ਹੈ?
ਸੋ ਇਸ ਤੋਂ ਇਲਾਵਾ ਅਗਰ ਗੱਲ ਕਰੀਏ ਤਾਂ ਇਹਨਾਂ ਨੇ ਰੈੱਡ ਔਰ ਬਲੈਕ ਕਰਕੇ ਇੱਕ ਪੋਸਟ ਸ਼ੇਅਰ ਕੀਤੀ, ਜਿਸ ਦੀ ਕੈਪਸ਼ਨ ਇਹਨਾਂ ਨੇ ਦਿੱਤੀ ਹੈ ਔਰ ਉਸ ਦੇ ਵਿੱਚ ਆਪਣੇ ਦਰਸ਼ਕਾਂ ਨੂੰ ਜਾਂ ਫਿਰ ਫੈਨਸ ਨੂੰ ਜਾਂ ਕਿਸੇ ਨਾਲ ਵੀ ਜੋ ਵੀ ਉਹਨਾਂ ਦੀ ਪੋਸਟ ਦੇਖਦਾ ਉਸ ਨੂੰ ਸਵਾਲ ਕਰ ਰਹੇ ਨੇ ਕਿ ਇੱਕ ਆਰਟਿਸਟ ਜੋ ਹੁੰਦਾ ਹੈ, ਜੋ ਕੋਈ ਵੀ ਆਰਟਿਸਟ ਹੈ, ਉਸ ਦਾ ਬ੍ਰਾਂਡਡ ਚੀਜ਼ਾਂ ਪਾ ਕੇ ਬਾਹਰ ਨਿਕਲਣਾ ਜਾਂ ਫਿਰ ਵੱਡੀਆਂ ਗੱਡੀਆਂ ਲੈ ਕੇ ਬਾਹਰ ਨਿਕਲਣਾ ਕਿੰਨਾ ਕੁ ਜ਼ਿਆਦਾ ਜ਼ਰੂਰੀ ਹੁੰਦਾ ਹੈ। ਸੋ ਇਸ ਤੇ ਵੀ ਉਹਨਾਂ ਦੇ ਕਾਫੀ ਸਾਰੇ ਫੈਨਸ ਜਿਹੜੇ ਨੇ ਉਹਨਾਂ ਨੇ ਕਮੈਂਟ ਕੀਤੇ ਨੇ ਕਿ ਬਹੁਤ ਡੂੰਘੀ ਤੇ ਸਿਆਣੀ ਗੱਲ ਹੈ, ਨਹੀਂ ਰੀਸਾਂ ਸਾਦੇ ਜੀਵਨ ਦੀਆਂ। ਸੋ ਸਿੰਪਲੀਸਿਟੀ ਦੀ ਗੱਲ ਕੀਤੀ ਬੇਸਿਕਲੀ ਉਹਨਾਂ ਨੇ, ਜਿੱਦਾਂ ਸਿੱਧੂ ਮੂਸੇਵਾਲਾ ਬਾਈ ਰਹਿੰਦਾ ਹੁੰਦਾ ਸੀ। ਸੋ ਇਸ ਦੇ ਵਿੱਚ ਇਹ ਰਿਪਲਾਈ ਵੀ ਆਏ ਹੋਏ ਨੇ, ਜਿਸ ਦੇ ਵਿੱਚ ਉਹਨਾਂ ਨੇ ਇਹ ਪੋਇਟਰੀ ਜਾਂ ਫਿਰ ਕਹਿ ਸਕਦੇ ਸੀ ਕਿ ਸਵਾਲ ਜਿਹੜੇ ਉਹਨਾਂ ਨੇ ਸ਼ੇਅਰ ਕੀਤੇ ਆ, ਕੋਈ ਜ਼ਰੂਰੀ ਨਹੀਂ ਹੈ ਮੂਸੇਵਾਲਾ ਰਿਲੈਕਸੋ ਦੀਆਂ ਚੱਪਲਾਂ ਪਾ ਕੇ ਘੁੰਮਦਾ ਸੀ। ਸੋ ਉਹਨਾਂ ਦੀ ਪੋਸਟ ਤੇ ਲੋਕਾਂ ਨੇ ਕਮੈਂਟ ਕੀਤੇ ਨੇ। ਸੋ ਮਾਹਿਲਪੁਰ ਯਾਨੀ ਕਿ ਮਹਿਲਪੁਰ ਰਹਿੰਦੇ ਨੇ Singga ਔਰ ਲਵ you ਭਾਈ ਮਹਿਲਪੁਰ, ਤੇ ਉਹਦੇ ਵਿੱਚ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਐਪਰੀਸੀਏਸ਼ਨ ਮਿਲੀ ਹੈ। ਤੇ ਕਈਆਂ ਨੇ ਲਿਖਿਆ ਅਕੋਰਡਿੰਗ ਟੂ ਸਿਚੁਏਸ਼ਨ ਵੀਰੇ, so simplicity is the best for fresh and tension free life. So ਸਹੀ ਗੱਲ ਹੈ। ਸੋ ਹਰ ਕਿਸੇ ਨੇ Singga ਦੀ ਪੋਸਟ ਤੇ ਜਿਹੜਾ ਹੈ ਉਹ ਫੇਵਰ ਦੇ ਵਿੱਚ ਗੱਲ ਕੀਤੀ, ਸਿੱਧੂ ਮੂਸੇਵਾਲੇ ਦੀ ਲਾਈਫ ਐਂਡ ਇਦਾਂ ਹੀ ਸੀ। ਸੋ ਉਹਨਾਂ ਨੇ ਬੇਸਿਕਲੀ ਸਿੱਧੂ ਮੂਸੇਵਾਲੇ ਦੇ ਨਾਲ ਕੰਪੇਅਰ ਕਰਕੇ ਉਹਨਾਂ ਦੀ ਪੋਸਟ ਦੇ ਜਵਾਬ ਦਿੱਤੇ ਨੇ। ਇਸ ਤੋਂ ਇਲਾਵਾ ਅਗਰ Singga ਦੀ ਗੱਲ ਕਰੀਏ ਤਾਂ Singga ਨੇ ਇੱਕ ਟਾਈਮ ਸੀਗਾ ਜਦੋਂ ਬਹੁਤ ਸਾਰੀਆਂ ਬੈਕ ਟੂ ਬੈਕ ਪੋਸਟਾਂ ਸ਼ੇਅਰ ਕੀਤੀਆਂ ਸੀਗੀਆਂ ਸੋਸ਼ਲ ਮੀਡੀਆ ਤੇ, ਔਰ ਇੱਕ ਵਾਰ 'ਚ ਤਾਂ ਸਾਨੂੰ ਐਂ ਲੱਗਿਆ ਸੀਗਾ ਕਿ Singga ਦੀ ਜਿਹੜੀਆਂ ਪੋਸਟਾਂ ਨੇ ਜਾਂ ਫਿਰ ਸੋਸ਼ਲ ਮੀਡੀਆ ਹੈਕ ਹੋ ਗਿਆ, ਹੈਕਰਸ ਜਿਹੜੇ ਨੇ ਉਹਨਾਂ ਦੇ ਵੱਲੋਂ ਪੋਸਟ ਕੀਤੀਆਂ ਜਾ ਰਹੀਆਂ, ਪਰ Singga ਦੀਆਂ ਖੁਦ ਦੀਆਂ ਪੋਸਟਾਂ ਸੀਗੀਆਂ। ਸੋ ਤੁਸੀਂ ਵੀ ਇਹਨਾਂ ਦੀਆਂ ਪੋਸਟਾਂ ਨੂੰ ਦੇਖੋ, ਪੋਇਟਰੀ ਨੂੰ ਸੁਣੋ ਔਰ ਜ਼ਰੂਰ ਦੱਸਣਾ ਤੁਹਾਨੂੰ ਕਿੱਦਾਂ ਦੀ ਲੱਗ ਰਹੀ ਹੈ।